ਕੀ ਕਰਦਾ ਫੜਿਆ ਗਿਆ ਦੇਖੋ ਲਾਈਵ ਤੋਂ ਸੀਰੀਅਲ ਤੁਹਾਨੂੰ ਦਿਖਾ ਰਹੇ ਹਾਂ ਇਹ ਤਸਵੀਰਾਂ ਨੀਲੋਵਾਲ ਦੀਆਂ ਨੇ ਜਿੱਥੇ ਇੱਕ ਲੋਕਾਂ ਨੇ ਮੌਕੇ ਤੇ ਉਹਨੂੰ ਕਾਬੂ ਕੀਤਾ ਤੇ ਪੁਲਿਸ ਨੂੰ ਬੁਲਾਇਆ ਗਿਆ ਲਾਈਵ ਤੋਂ ਤੁਸੀਂ ਦੇਖਣੋ ਆਈ ਪਿੰਡ ਦੇ ਅਸਲ ਦੇਖੋ ਕੰਡਾ ਛੁੱਟ ਕੇ ਦੇਖਣੋ ਦਰਸ਼ਕੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪਿੰਡ ਨੀਲੋਵਾਲ ਦੀਆਂ ਪਿੰਡ ਨੀਲੋਵਾਲ ਦੇ ਵਿੱਚ ਤਕਰੀਬਨ ਜੇ ਸੁਣਨ ਮੁਤਾਬਕ ਆਇਆ ਵੀ 10 ਤੋਂ 20 ਚੋਰੀਆਂ ਨਹੀਂ ਹੋ ਚੁੱਕੀਆਂ ਨੇ ਇਹ ਚੋਰੀਆਂ ਜਿਹੜੀਆਂ ਮੋਟਰਾਂ ਦੇ ਉੱਤੇ ਹੋਈਆਂ ਨੇ ਮੋਟਰਾਂ ਦੇ ਉੱਤੋਂ ਮੰਜੀ ਤੱਕ ਕਲੀਲੀਏ ਤੱਕ ਨਹੀਂ ਛੱਡੇ ਜਿਹੜੇ ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿਹੜੇ ਮੌਕੇ ਤੇ ਕਾਬੂ ਕੀਤਾ ਗਿਆ ਜੋ ਇਹ ਤਸਵੀਰਾਂ ਦੇ ਤੁਸੀਂ ਦੇਖ ਰਹੇ ਹੋ ਪਿੰਡ ਦੇ ਲੋਕਾਂ ਨੇ ਆਪ ਇਹਨਾਂ ਅੱਗੇ ਆ ਕੇ ਫੜ ਕੇ ਚੋਰ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਜੋ ਤੁਸੀਂ ਤਸਵੀਰ ਦੇਖ ਰਹੇ ਹੋ ਇਹ ਮੌਕੇ ਤੇ ਛਾਦਰੀ ਪੁਲਿਸ ਨੇ ਪਹੁੰਚੀ ਹੈ ਉਹਨਾਂ ਨੂੰ ਉਹਨਾਂ ਦੇ ਹਵਾਲੇ ਚੋਰ ਨੂੰ ਕੀਤਾ ਗਿਆ ਸੁਣਨ ਮੁਤਾਬਕ ਇਹ ਵੀ ਗੱਲ ਆਈ ਹੈ ਵੀ ਇਹ ਜਿਹੜਾ ਚੋਰ ਹੈ ਹੋਰ ਵੀ ਚੋਰੀਆਂ ਦੇ ਵਿੱਚ ਇਨਵੋਲ ਹੈ ਆਏ ਦਿਵਾਲੀ ਪਿੰਡਾਂ ਦੇ ਵਿੱਚ ਚੋਰੀਆਂ ਕਰਦਾ ਸੀਗਾ ਜਿਸ ਨੂੰ ਕਾਬੂ ਕੀਤਾ ਗਿਆ ਛਾਦਰੀ ਪੁਲਿਸ ਦੇ ਵੱਲੋਂ ਪਰ ਇਹ ਵੀ ਸੁਣਨ ਦੇ ਵਿੱਚ ਨਾਲ ਨਾਲ ਗੱਲ ਆਈ ਹੈ ਜੀ ਅਸੀਂ ਸਤਾਈ ਹੈ ਵੀ ਛਾਦਰੀ ਪੁਲਿਸ ਨੇ ਇਹ ਅੱਗੇ ਹੋਰ ਧਰਮਗੜ ਦੀ ਪੁਲਿਸ ਦੇ ਹਵਾਲੇ ਇਸ ਚੋਰ ਨੂੰ ਕੀਤਾ ਜਾਏਗਾ ਉੱਨੋਂ ਵੱਲੋਂ ਦੱਸਣ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਚੋਰ ਹੈ ਕਿਸੇ ਹੋਰ ਵੀ ਕਿਸੇ ਪਰਚੀਆਂ ਦੇ ਵਿੱਚ ਇਨਵੋਲ ਹੈ ਜਿਸ ਕਰਕੇ ਇਹਦੀ ਤਫ਼ਤੀਸ਼ ਕਰਨਗੇ ਇਸ ਤਫ਼ਤੀਸ਼ ਦੇ ਨਾਲ ਜਿਹੜੀ ਵੀ ਅੱਗੇ ਗੱਲ ਸਾਹਮਣੇ ਆਏਗੀ ਉਹ ਅੱਗੇ ਗੱਲ ਰੱਖਾਂਗੇ ਜਿਹੜੀ ਤਸਵੀਰਾਂ ਸਾਨੂੰ ਪੂਰੀਆਂ ਦਿਖਾ ਰਿਹਾ ਹੈ ਇਹ ਥੀਲੋ ਵਾਲ ਦੀ ਤਸਵੀਰ ਜੀ ਦੇਖਿਆ ਜਣੀਆਂ ਇਹਦੇ ਵਿੱਚ ਇੱਥੇ ਉਹ ਲੋਕ ਵੀ ਮੌਜੂਦ ਖੜੇ ਨੇ ਮੌਕੇ ਤੇ ਜਿਨ੍ਹਾਂ ਦੇ ਪਹਿਲਾਂ ਸਹਨ ਮੋਟਰਾਂ ਤੇ ਤਕਰੀਬਨ ਚੋਰੀਆਂ ਹੋ ਚੁੱਕੀਆਂ ਨੇ ਤਸਵੀਰਾਂ ਤੁਸੀਂ ਪੂਰੀਆਂ ਦੇਖ ਰਹੇ ਹੋ ਜਿੱਥੇ ਕੀ ਚੋਰੀ ਦਾਪੂ ਕੀਤਾ ਗਿਆ ਇੱਥੇ ਉਹ ਲੋਕ ਵੀ ਮੌਕੇ ਤੇ ਮੌਜੂਦ ਨੇ ਜਿਨ੍ਹਾਂ ਦੀਆਂ ਤਕਰੀਬਨ 20 ਮੋਟਰਾਂ ਦੇ ਉੱਤੇ ਚੋਰੀਆਂ ਹੋ ਚੁੱਕੀਆਂ ਨੇ ਲਾਈਵ ਤੁਸੀਂ ਸਾਨੂੰ ਸਾਰੀਆਂ ਪੂਰੀਆਂ ਆਹ ਮੁਰਸਲਿਆ ਨਾ ਕੋਈ ਅੱਛਾ ਬੰਦੇ ਨੂੰ ਪਤਾ ਨਹੀਂ ਨਾਗਰਾ ਦੇ ਆਹ ਆਹ ਹੈਗਾ ਨੰਬਰ ਕਾਰ ਹੈਗਾ ਜੀ ਇਹਦਾ ਆ ਜਿਹੜਾ ਵੇਖ ਆਪਣੇ ਇੱਕ ਦੋ ਵਾਹੋ ਉਹ ਉਮੀਦਾਰ ਗੱਲ ਨੂੰ ਦੋਸਤੋ ਚਲਦੀ ਚਲਦੀ ਵੀਡੀਓ ਵੀਡੀਓ শেয়ার ਕਰ ਦੋ ਤਾਂ ਕਿ ਕਿਤੇ ਹੋਰ ਵੀ ਚੋਰੀਆਂ ਹੋਈਆਂ ਨੇ ਤਾਂ ਉਹ ਵੀ ਸਾਹਮਣੇ ਆ ਸਕਣ ਕਿਉਂਕਿ ਉਹ ਲੋਕ ਸਾਹਮਣੇ ਆ ਕੇ ਦੱਸ ਸਕਣ ਕਿ ਇਸ ਬੰਦੇ ਵੱਲੋਂ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਗਈਆਂ ਨੇ ਕੋਈ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਰੂਮਰ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਸਾਂਝੀ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਅੱਗੇ-ਅੱਗੇ ਸ਼ੇਅਰ ਕਰ ਦੋ ਤਾਂ ਕਿ ਕਿਤੇ ਹੋਰ ਚੋਰੀਆਂ ਹੋ ਰਹੀਆਂ ਨਹੀਂ ਉਹ ਹੋਰ ਉਹ ਵੱਜ ਜਾਣ ਤੇ ਜੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਚੋਰੀ ਹੋ ਰਹੀ ਹੈ ਤਾਂ ਦਾਦੀ ਨਾਲ ਤੋਂ ਪ੍ਰਸ਼ਾਸਨ ਦੇ ਧਿਆਨ ਦੇਖਿਆ ਕੀ ਕੁਝ ਤੋਰ ਨੂੰ ਕਾਬੂ ਕੀਤਾ ਜਾ ਸਕੇ ਸਤਿ ਸ਼੍ਰੀ ਅਕਾਲ ਜੁੜੇ ਹੋਏ ਰਾਜਪਿੰਦੇ ਨਾਲ ਮਿਲਾਂਗੇ ਕਿਤੇ ਜਾਣਕਾਰੀ ਲਈ ਜੁੜੇ ਰਹੋ ਲੋਕ ਰਾਜ ਦੇ ਨਾਲ ਸੰਚਾਰਕ ਨਿਸ਼ਾਨ ਕਰ ਚਲੋ ਮਹਾਰਾਜ